তোরাই আছে আতের সাপ গলার এই তোরা তোরা চান্দি দেওয়া গাতের দুর্গা হাগা ਉਹ ਤੋਰਾ ਮਨੀ আছে নে টিরাকছি ডাব্বো তেরে ডাব্বো চলে নাল।
ਨੱਕ ਦੇ ਤੇ ਕੰਮ ਦੇ।
ਕੀ ਕੀ ਤੁਸੀਂ ਮਦਦ ਕੀ ਚਾਹੁੰਦੇ ਹੋ ਹੁਣ? ਤੁਹਾਡੀ ਮਦਦ ਕੀ ਚਾਹੀਦੀ?
ਮਦਦ ਆਪ ਤੁਸੀਂ ਸੋਚ ਸਕਦੇ ਕਿ ਕੀ ਕੀ ਚਾਹੀਦਾ ਤੁਹਾਨੂੰ। ਦੇਖੋ, ਆਹ ਦੋ ਕੁ ਕਮਰੇ ਆ ਟੱਟ ਗਏ, ਚਾਰ ਆ ਪੱਖੇ ਜਦ ਸਾਰਾ ਜ਼ਿੰਦਗੀ ਦੀ ਕਮਾਈਆਂ ਆ, ਮਤਲਬ ਇਸ ਹਿਸਾਬ ਨਾਲ ਢੱਠ ਗਿਆ। ਉੱਪਰ ਚੜ੍ਹ ਕੇ ਦੇਖ ਸਕਦੇ ਹੋ, ਪਰਲੇ ਪਿੱਲਰ ਫਾਟ ਗਏ, ਖਿੱਚ ਪੈ ਗਏ, ਦੋ ਇੰਚੀ ਮਤਲਬ ਉਰੇ ਆ ਗਏ। ਇਹ ਦੇ ਹਿਸਾਬ ਨਾਲ ਮਤਲਬ ਥੱਲੇ ਲੀਹ ਫੁੱਟ ਕੇ ਦੁਬਾਰਾ ਬਣਾਉਣਾ ਪੈਣਾ।
ਇਹ ਘਰਾਂ ਦੇ ਹਾਲਾਤ ਨੇ ਜਿਹੜੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਤੋਂ ਅੱਗੇ ਹੋਰ ਵੀ ਘਰ ਦਿਖਾਵਾਂਗੇ, ਪਰ ਇਹ ਕਹਿੰਦੇ ਕਹਿੰਦੇ ਇੱਥੇ ਤੱਕ ਸਾਡੇ ਤੱਕ ਤਾਂ ਮਦਦ ਹੀ ਨਹੀਂ ਪਹੁੰਚਦੀ। ਜਿਵੇਂ ਪਹਿਲਾਂ ਅਸੀਂ ਗੱਲ ਕਰਕੇ ਹਟੇ ਹਾਂ, ਉਹ ਸਾਹਮਣੇ ਜਿਹੜੇ ਮਤਲਬ ਘਰਾਂ ਦੇ ਬਾਹਰ-ਬਾਹਰ ਆ ਕੇ ਟਰੱਕ ਖੜ ਜਾਂਦੇ ਨੇ, ਉੱਥੋਂ ਲੋਕ ਲੈ ਜਾਂਦੇ ਨੇ। ਜਦੋਂ ਤੱਕ ਇਹਨਾਂ ਨੂੰ ਪਤਾ ਲੱਗਦਾ ਜਾਂ ਇਹ ਉੱਥੇ ਤੱਕ ਪਹੁੰਚਣ ਜੋਗੇ ਨਹੀਂ ਹੁੰਦੇ, ਉਦੋਂ ਤੱਕ ਸਾਰਾ ਕੁਝ ਚਲਿਆ ਜਾਂਦਾ। ਇਸੇ ਤਰ੍ਹਾਂ ਇਸ ਪਿੰਡ ਦੇ ਹੋਰ ਵੀ ਜਿਹੜੇ ਘਰ ਨੇ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ। ਉਹ ਵੀ ਤੁਹਾਨੂੰ ਵਿੱਚ ਸ਼ਾਰਟਸ ਚਲਾ ਦਾਂਗੇ, ਜਿਨ੍ਹਾਂ ਦੇ ਘਰ ਨਾ ਜਾ ਹੋਇਆ, ਸਾਰਾ ਤੁਹਾਨੂੰ ਦਿਖਾਵਾਂਗੇ ਹੋਰ ਘਰ ਕਿਸ ਤਰੀਕੇ ਨਾਲ ਹੋਏ ਨੇ। ਤਾਂ ਇਹਨਾਂ ਦੀ ਮਦਦ ਹੈ ਜਿਹੜੀ ਖੁਦ ਆ ਕੇ ਕੀਤੀ ਜਾਵੇ, ਗਰਾਊਂਡ ਲੈਵਲ ਤੇ ਆ ਕੇ ਹਾਲਾਤ ਨੂੰ ਦੇਖਿਆ ਜਾਵੇ, ਤੇ ਸਰਕਾਰ ਵੀ ਇਹਨਾਂ ਦੇ ਲਈ, ਜਿੰਨੇ ਵੀ ਇਹ ਫਲੱਡ ਅਫੈਕਟਡ ਏਰੀਏ ਨੇ, ਉਹਨਾਂ ਦੇ ਲਈ ਗਰਾਊਂਡ ਜਾ ਕੇ ਦੇਖੇ। ਗਰਾਊਂਡ ਤੇ ਜਿਸ ਤਰੀਕੇ ਦੀਆਂ ਹਾਲਤਾਂ ਦੇ ਵਿੱਚ ਲੋਕ ਰਹਿ ਰਹੇ ਨੇ, ਉਹਨਾਂ ਨੂੰ ਪਤਾ ਲੱਗੂਗਾ ਅਸੈਸੀਨੇਸ਼ਨ ਨੂੰ। ਉਸ ਤੋਂ ਬਾਅਦ ਕਿਤੇ ਨਾ ਕਿਤੇ ਹੋਰ ਵੀ ਤੁਹਾਨੂੰ ਘਰ ਦਿਖਾਉਂਦੇ ਆ ਕਿਸ ਤਰੀਕੇ ਨਾਲ।